ਤੇ ਨਾ ਮੋਟਰਾਂ ਦੋ ਬੋਰ ਹੋਏ ਹੁਣ ਤੇ ਚਾਰ ਗਏ ਤੇ ਸਾਡੀਆਂ ਤਾਰਾਂ ਵੀ ਸਾਨੂੰ ਮੁਸ਼ਕਲ ਬੜੀ ਆਉਂਦੀ ਤੇ ਹੁਣ ਕੱਲਾ ਕੱਲਾ।
ਹਾਂ, ਅੱਛਾ ਅੱਛਾ, ਲੋਡ ਵਧਾਏ ਤੁਸੀਂ ਤੇ ਟ੍ਰਾਂਸਫਰ ਵੱਡਾ ਕਰਨਾ?
ਹਾਂਜੀ। ਨਹੀਂ ਨਹੀਂ, ਕੱਲੇ ਕੱਲੇ
ਅੱਛਾ ਅੱਛਾ, ਨਹੀਂ ਕੋਈ ਗੱਲ ਨਹੀਂ, ਕਰਵਾ ਦਿੰਦੇ।
ਸਾਨੂੰ ਮੁਸ਼ਕਲ ਬੜੀ ਹੈ ਯਾਰ।
ਤੁਸੀਂ ਨਾ ਲਿਖ ਕੇ ਦੇ ਦਿਓ ਮਾੜਾ ਜਿਹਾ
ਆਹ ਲਿਖਿਆ
ਹਾਂਜੀ, ਆ ਵੇਖ।
ਲਿਆਂਦਾ।
ਇੱਕ ਸਾਡੀਆਂ ਲਾਈਨਾਂ ਲੰਮੀਆਂ ਦੋ ਤੇ ਉਹ
ਸੱਤ ਖੰਭੇ ਐ ਨੂੰ ਆ, ਸੱਤ ਖੰਭੇ ਐ ਨੂੰ, ਚੌਦਾਂ ਖੰਭੇ।
ਹਾਂਜੀ,
ਇਹ ਮਤਲਬ ਕਿ ਵਿਚਕਾਰ ਟਰਾਂਸਫਾਰਮਰ ਸੱਤ ਖੰਭੇ ਆਉਣ ਜਾਂਦੇ ਆ ਤੇ ਸੱਤ ਖੰਭੇ ਐ ਨੂੰ ਜਾਂਦੇ ਆ।
ਕੋਈ ਗੱਲ ਨੀ, ਸਹੀ ਕਰ ਦਿੰਦੇ, ਕੋਈ ਗੱਲ ਨੀ।
ਹਾਂਜੀ।
ਇੱਕ ਉਹ ਨਾ ਜਿਹੜੀ ਮੋਟਰਾਂ ਬੋਰ ਹੋਏ ਨਾ, ਉਹ ਕਮੇਟੀ ਵਾਲੇ ਉਹਦੇ ਵਿੱਚ ਚਲਾਉਣੀ ਧੱਕੇ ਨਾਲ। ਤੇ ਸਰ
ਕਮੇਟੀ ਵਾਲੇ ਕਿਹੜੇ
ਸੰਘਰਸ਼ ਕਮੇਟੀ ਨੇ
ਹਾਂ, ਸੰਘਰਸ਼ ਕਮੇਟੀ ਵਾਲੇ।
ਧੱਕੇ ਨਾਲ ਚਲਾਉਣੇ?
ਉਹਨਾਂ ਨੇ ਦੋ ਨੰਬਰ ਦੀਆਂ ਮੋਟਰਾਂ ਚਲਵਾਉਣੀਆਂ ਨਾ ਦੋ, ਉਹਨਾਂ ਬੋਰ ਕਰਾਏ ਹੋਣ ਤੇ ਉਹ ਉਹ ਆਂਦੇ ਆ ਕਿ ਅਸੀਂ ਹੁਣ ਚਲਾਉਣੀ ਇਸ ਮੋਟਰ ਟਰਾਂਸਫਾਰਮਰ ਤੇ।
ਮਤਲਬ ਤੁਹਾਡਾ ਤਾਂ ਇਕੱਲੇ ਇਕੱਲੇ ਦਾ ਕਰ ਦਈਏ।
ਹਾਂਜੀ ਹਾਂਜੀ, ਸਾਨੂੰ ਮੁਸ਼ਕਲ ਬੜੀ।
ਕੋਈ ਨੀ, ਕਰਵਾ ਦਿੰਦੇ, ਕਰਵਾ ਦਿੰਦੇ।
ਤੁਹਾਡੀ ਮਿਹਰਬਾਨੀ ਹੋਈ।
ਐਸਡੀਓ ਖਾਲੜਾ ਨੂੰ ਲਾ ਫੋਨ। ਡਿਵੀਜ਼ਨ ਭਿੱਖੀਵਿੰਡ ਵਿੱਚ ਇੱਥੇ ਅਸੀਂ ਅੱਜ ਆਏ ਆ ਬਿਜਲੀ ਘਰ, ਤੇ ਇੱਥੇ ਸਾਰੇ ਸਟਾਫ ਨੂੰ ਮਿਲੇ ਆ ਜੀ। ਐਸਡੀਓ ਸਾਹਿਬ ਬੈਠੇ ਨਾਲ ਸਾਡੇ, ਐਕਸੀਅਨ ਸਾਹਿਬ ਤਾਂ ਕੋਈ ਉਹਨਾਂ ਦੀ ਮੀਟਿੰਗ ਸੀ ਤਰਨਤਾਰਨ, ਉੱਥੇ ਗਏ ਸੀ ਤੇ ਅਚਨਚੇਤ ਹੀ ਆਏ ਆ ਤੇ ਇਹੋ ਵੇਖਣਾ ਹੈ ਵੀ ਠੀਕ ਜਿਹੜਾ ਅ, ਕੰਮ ਧੰਦਾ ਇੱਥੇ ਇਹਨਾਂ ਦਾ ਠੀਕ ਚੱਲ ਰਿਹਾ, ਸਾਰਾ ਸਟਾਫ ਜਿਹੜਾ ਉਹ ਇੱਥੇ ਮੌਜੂਦ ਆ। ਪਰ ਤਕਰੀਬਨ ਸਾਰੇ ਇੱਥੇ ਅ, ਆਪਣੇ ਐਸਡੀਓ ਸਾਹਿਬ ਵੀ, ਜੇਈ ਸਾਹਿਬ, ਆਪਣਾ ਹੋਰ ਲਾਈਨਮੈਨ ਸਾਰੇ ਤਕਰੀਬਨ ਮਤਲਬ ਵੀ ਇੱਥੇ ਹਾਜ਼ਰ ਸਨ ਤੇ ਬਹੁਤ ਵਧੀਆ ਕੰਮ ਕਰ ਰਹੇ ਆ ਤੇ ਕੋਈ ਖਾਸ ਅ, ਨਹੀਂ ਕੋਈ ਮਤਲਬ ਵੀ ਸਾਰਾ ਵਧੀਆ ਸਿਸਟਮ ਚੱਲ ਰਿਹਾ ਜੀ ਇੱਥੇ।
ਤੇ ਹੋਰ ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਇਲਾਕੇ ਦੇ ਲੋਕਾਂ ਨੂੰ, ਜਿਸ ਤਰ੍ਹਾਂ ਜਾਂ ਬਿਜਲੀ ਮੁਲਾਜ਼ਮ ਜਿਹੜੇ ਆ ਉਹ ਕਿਸ ਤਰੀਕੇ ਨਾਲ ਕੰਮ ਕਰਨ?
ਤੇ ਵੇਖੋ, ਇੱਥੇ ਸਾਰਿਆਂ ਦੇ ਨਾਲ ਮੀਟਿੰਗ ਕੀਤੀ ਅੱਜ ਦਫ਼ਤਰ ਦੇ ਵਿੱਚ, ਜੇਈ ਸਾਹਿਬ, ਆਪਣੇ ਲਾਈਨਮੈਨ, ਏਐਲਐਮ ਸਾਰੇ ਇੱਥੇ, ਕਲਰੀਕਲ ਸਟਾਫ ਵੀ ਸਾਰਾ ਇੱਥੇ ਹਾਜ਼ਰ ਸੀ। ਉਹਨਾਂ ਨੂੰ ਇਹੋ ਕਿਹਾ ਵੀ ਆਪਾਂ ਬਿਜਲੀ ਦੇ ਸਬੰਧ ਦੇ ਵਿੱਚ ਜਿਹੜੇ ਬਿਜਲੀ ਦੇ ਆਪਣੇ ਖਪਤਕਾਰ ਆ, ਉਹਨਾਂ ਨੂੰ ਕਿਸੇ ਕਿਸਮ ਦੀ ਜਿਹੜੀ ਆ ਮੁਸ਼ਕਲ ਨਹੀਂ ਆਉਣ ਦੇਣੀ। ਤੇ ਲੋਕਾਂ ਦੇ ਜਿਹੜੇ ਕੰਮ ਆ, ਕਿਸੇ ਦਾ ਜੇ ਕੋਈ ਨਵਾਂ ਕਨੈਕਸ਼ਨ ਕਿਸੇ ਦਾ ਲੋੜ ਆ ਜਾਂ ਨਵਾਂ ਕੋਈ ਟਰਾਂਸਫਾਰਮਰ ਲਾਉਣਾ ਆ ਜਾਂ ਓਵਰਲੋਡ ਆ ਕੋਈ ਆਪਣਾ ਟਰਾਂਸਫਾਰਮਰ ਚੱਲ ਰਿਹਾ, ਤੇ ਉਹਨੂੰ ਪਹਿਲ ਦੇ ਆਧਾਰ ਤੇ ਜਿਹੜਾ ਬਦਲੋ। ਤੇ ਤਕਰੀਬਨ ਬਹੁਤ ਵਧੀਆ ਕੰਮ ਹੋ ਰਿਹਾ। ਮੈਂ ਸਾਰੇ ਜੇਈ ਸਾਹਿਬ ਨਾਲ, ਸਾਰਿਆਂ ਨਾਲ, ਐਸਡੀਓ ਸਾਹਿਬ ਨਾਲ, ਸਾਰਿਆਂ ਨਾਲ ਮਤਲਬ ਇਕੱਲੇ ਇਕੱਲੇ ਨੂੰ ਪੁੱਛਿਆ ਤੇ ਇਹਨਾਂ ਦਾ ਅਹ, ਬਹੁਤ ਵਧੀਆ ਕੰਮ ਕਰ ਰਿਹਾ। ਸਾਰੇ ਟਰਾਂਸਫਾਰਮਰ ਇਹਨਾਂ ਬਦਲੇ, ਜਿੰਨਾ ਵੀ ਇਹਨਾਂ ਨੂੰ ਅਹ, ਲੋਕਾਂ ਨੇ ਡਿਮਾਂਡ ਕੀਤੀ ਹੈ, ਨਵੇਂ ਟਰਾਂਸਫਾਰਮਰ ਕਾ- ਬਹੁਤ ਵੱਡੀ ਤਾਦਾਦ ਦੇ ਵਿੱਚ ਖੇਮਕਰਨ ਹਲਕੇ ਦੇ ਵਿੱਚ ਲੱਗ ਰਹੇ ਆ।
ਤੇ ਸਾਡੀ ਇਹੋ ਕੋਸ਼ਿਸ਼ ਆ ਵੀ ਆਉਣ ਵਾਲਾ ਜਿਹੜਾ ਸੀਜ਼ਨ ਗਰਮੀ ਦਾ, ਉਹਦੇ ਵਿੱਚ ਆਪਣੇ ਜਿਹੜੇ ਖਪਤਕਾਰ ਆ ਉਹਨਾਂ ਨੂੰ ਅਸੀਂ ਕੋਈ ਕਿਸੇ ਕਿਸਮ ਦੀ ਜਿਹੜੀ ਆ ਮੁਸ਼ਕਲ ਬਿਜਲੀ ਦੇ ਸੰਬੰਧ ਦੇ ਵਿੱਚ ਨਹੀਂ ਰਹਿਣ ਦੇਣੀ। ਜਿੱਥੇ ਟਰਾਂਸਫਾਰਮਰ ਓਵਰਲੋਡ ਆ, ਉੱਥੇ ਨਵੇਂ ਟਰਾਂਸਫਾਰਮਰ ਰੱਖ ਕੇ, ਜਿੱਥੇ ਕੋਈ ਮਾੜਾ ਕੰਡਕਟਰ ਆ ਜਾਂ ਕੇਬਲ ਮਾੜੀ ਆ ਜਾਂ ਹੋਰ ਜਿਹੜੇ ਇੰਸਟਰੂਮੈਂਟ ਨੇ ਬਿਜਲੀ ਦੇ ਨਾਲ ਸੰਬੰਧਿਤ ਖਰਾਬ ਨੇ, ਪੁਰਾਣੇ ਨੇ, ਉਹਨਾਂ ਸਾਰਿਆਂ ਨੂੰ ਅਸੀਂ ਚੇਂਜ ਕਰਕੇ ਤੇ ਆਉਣ ਵਾਲੇ ਸੀਜ਼ਨ ਦੇ ਵਿੱਚ ਪੈਡੀ ਦਾ ਸੀਜ਼ਨ ਵੇਖੋ ਆਉਣਾ ਤੇ ਘਰਾਂ ਦੇ ਵਿੱਚ ਵੀ ਜਿਹੜੇ ਏਸੀ ਚੱਲਦੇ ਆ, ਅਸੀਂ ਬਿਜਲੀ ਦੇ ਸੰਬੰਧ ਦੇ ਵਿੱਚ ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆਉਣ ਦੇਵਾਂਗੇ ਹਲਕਾ ਖੇਮਕਰਨ ਦੇ ਵਿੱਚ ਤਾਂ ਚਲੋ ਵਿਸ਼ੇਸ਼ ਤੌਰ ਤੇ, ਬਾਕੀ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਜਿਹੜੀ ਬਿਜਲੀ ਆ ਉਹ ਪੂਰੀ। ਵੇਖੋ ਪਿਛਲੇ ਸੀਜ਼ਨ ਦੇ ਵਿੱਚ ਹੁਣ ਵੀ ਆ ਆਪਣੇ ਕਣਕ ਦੀ ਅ, ਜੇ ਗੱਲ ਕਰੀਏ, ਕਣਕ ਨੂੰ ਵੀ ਪਾਣੀ ਦੇਣਾ ਸੀ ਤੇ ਚੌਵੀ ਚੌਵੀ ਘੰਟੇ ਜਿਹੜੀ ਆ ਬਿਜਲੀ ਉਹਦੀ ਸਪਲਾਈ ਕੀਤੀ ਹੈ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਮਤਲਬ ਛੇ ਸੌ ਯੂਨਿਟ ਸਰਕਾਰ ਨੇ ਮਾਫ ਕੀਤੀ, ਉਹਦੇ ਸੰਬੰਧ 'ਚ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਬਾਬੀ ਜੀ ਇਹੋ ਗੱਲ ਆਪਣੇ ਖਪਤਕਾਰ ਜਿਹੜੇ ਸਾਡੇ ਭਰਾ ਨੇ, ਵੀਰ ਨੇ, ਉਹਨਾਂ ਨੂੰ ਇਹੋ ਬੇਨਤੀ ਕਰਦਾ ਵੀ ਛੇ ਸੌ ਯੂਨਿਟ ਸਰਕਾਰ ਨੇ ਤੁਹਾਨੂੰ ਫ੍ਰੀ ਬਿਜਲੀ ਦਿੱਤੀ ਆ ਤੇ ਇਹ ਜਿਹੜਾ ਛੇ ਸੌ ਯੂਨਿਟ ਆ ਬਹੁਤ ਅ, ਵੱਡੀ ਗੱਲ ਆ। ਮਤਲਬ ਵੀ ਜੇ ਇਹ ਆਪਾਂ ਸਹੀ ਤਰੀਕੇ ਦੇ ਨਾਲ ਅ, ਬਿਜਲੀ ਦੀ ਖਪਤ ਕਰੀਏ ਤੇ ਛੇ ਸੌ ਯੂਨਿਟ ਜਿਹੜੇ ਆ ਨਹੀਂ ਆਪਣੇ ਅ, ਖਪਤ ਹੁੰਦੇ ਜਾਂ ਨਹੀਂ ਬਲਦੇ, ਤੇ ਇਹਦਾ ਆਪਾਂ ਨੂੰ ਲਾਹਾ ਲੈਣਾ ਚਾਹੀਦਾ ਜੀ। ਜੇ ਕੋਈ ਤਾਰਾਂ ਸਿੱਧੀਆਂ ਪੁੱਠੀਆਂ ਕੋਈ ਲਾਉਂਦਾ ਤੇ ਅਸੀਂ ਤਾਂ ਨੇ ਵੀ ਉਹ ਨਾ ਲਾਓ। ਜਦੋਂ ਸਰਕਾਰ ਵੱਲੋਂ ਇਹ ਸਹੂਲਤ ਆ ਤੇ ਇਹਦਾ ਫਾਇਦਾ ਲੈਣਾ ਚਾਹੀਦਾ।
ਸਰ, ਜਿਸ ਤਰ੍ਹਾਂ ਅ, ਅ, ਪਹਿਲੀ ਵਾਰ ਇਹ ਹੋਇਆ ਵੀ ਪੰਜਾਬ ਅ, ਦਾ ਜਿਹੜਾ ਡਾਇਰੈਕਟਰ ਹੈ ਉਹ ਬਾਰਡਰ ਏਰੀਆ ਤੋਂ ਲੱਗਾ, ਤੇ ਤੁਸੀਂ ਕੀ ਵਿਸ਼ੇਸ਼ ਮਤਲਬ ਬਾਰਡਰ ਏਰੀਆ ਵਾਸਤੇ ਕੁਝ ਕਰਨਾ ਚਾਹੋਗੇ ਜਾਂ ਕੀ ਭਿੱਖੀਵਿੰਡ ਏਰੀਏ ਲੋਕਲ ਵਾਸਤੇ ਤੁਸੀਂ ਕੀ ਕਰਨਾ ਚਾਹੋਗੇ ਜਾਂ ਕੀ ਕਹਿਣਾ ਚਾਹੋਗੇ ਸਟਾਫ ਨੂੰ?
ਦੇਖੋ ਜੀ, ਇਹ ਪਹਿਲੀ ਵਾਰ ਜਦੋਂ ਦਾ ਬਿਜਲੀ ਬੋਰਡ ਹੋਂਦ ਦੇ ਵਿੱਚ ਆਇਆ ਜਾਂ ਸਰਕਾਰਾਂ ਬਣਦੀਆਂ ਰਹੀਆਂ ਜੀ, ਸਾਡੇ ਮਾਣਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਕਿ ਐਰਕੀ ਇਹ ਜਿਹੜੀ ਸੇਵਾ ਆ ਡਾਇਰੈਕਟਰ ਐਡਮਿਨ ਦੀ, ਇਹ ਬਾਰਡਰ ਜ਼ੋਨ ਦੇ ਵਿੱਚ ਪਹਿਲੀ ਵਾਰ ਆਈ ਆ ਜੀ। ਤੇ ਮੈਂ ਸਮਝਦਾ ਵੀ ਮੈਂ ਤਾਂ ਚਲੋ ਧੰਨਵਾਦ ਕਰਨਾ ਹੀ ਆ ਜੀ ਉਹਨਾਂ ਦਾ। ਇਹ ਬਾਰਡਰ ਦੇ ਜਿੰਨੇ ਵੀ ਲੋਕ ਆ ਜੀ ਬਾਰਡਰ ਜ਼ੋਨ ਦੇ ਇੱਧਰ ਦੇ, ਉਹ ਸਾਰੇ ਬਹੁਤ ਧੰਨਵਾਦੀ ਉਹਨਾਂ ਦੇ। ਤੇ ਹੁਣ ਵੇਖੋ ਇਹ ਡਿਊਟੀ ਮਿਲੀ ਆਪਾਂ ਨੂੰ ਤੇ ਆਪਾਂ ਮੇਰੀ ਕੋਸ਼ਿਸ਼ ਆ ਵੀ ਬਾਰਡਰ ਜ਼ੋਨ ਦੇ ਵਿੱਚ ਜਿਹੜੀਆਂ ਵੀ ਕੋਈ ਮੁਸ਼ਕਲਾਂ ਨੇ ਬਿਜਲੀ ਦੇ ਸੰਬੰਧ ਦੇ ਵਿੱਚ, ਜਿਸ ਤਰ੍ਹਾਂ ਕੋਈ ਨਵੇਂ ਆਪਾਂ ਬਿਜਲੀ ਘਰ ਬਣਾਉਣੇ ਆ, ਠੀਕ ਆ, ਬਿਲਡਿੰਗਾਂ ਬੜੀਆਂ ਅਹ, ਮਾੜੇ ਹਾ- ਹਾਲਾਤ ਦੇ ਵਿੱਚ ਨੇ ਅਹ, ਕਾਫੀ ਜਿਹੜੀਆਂ ਆਹ ਤੁਸੀਂ ਆ ਭਿੱਖੀਵਿੰਡ ਦੀ ਵੇਖ ਲਓ ਜਿੱਥੇ ਬੈਠੇ ਆ ਜੀ, ਤੇ ਬਿਲਡਿੰਗਾਂ ਮਤਲਬ ਵੀ ਇਹ ਸਾਰੀਆਂ ਜਿਹੜੀਆਂ ਅਨਸੇਫ ਨੇ। ਤੇ ਅਸੀਂ ਕੋਸ਼ਿਸ਼ ਸਾਡੀ ਬਹੁਤ ਵੱਡੀ ਪੱਧਰ ਤੇ ਆ। ਮੈਂ ਬਾਰਡਰ ਜ਼ੋਨ ਦੇ ਸਾਰੇ ਆਪਣੇ ਐਕਸੀਅਨ ਸਾਹਿਬ, ਐਸਸੀ, ਸਾਡੇ ਚੀਫ ਸਾਹਿਬ, ਸਾਡੇ ਡਾਇਰੈਕਟਰ, ਉਹ ਵੀ ਆਏ ਸਨ ਪਿੱਛੇ, ਤੇ ਅਸੀਂ ਇੱਕ ਬਹੁਤ ਵੱਡੀ ਮੀਟਿੰਗ ਕੀਤੀ ਜਿਹਦੇ ਵਿੱਚ ਸਾਰੇ ਬਾਰਡਰ ਜ਼ੋਨ ਦੀਆਂ ਜਿੰਨੀਆਂ ਵੀ ਬਿਜਲੀ ਦੇ ਨਾਲ ਸੰਬੰਧਿਤ ਸਮੱਸਿਆਵਾਂ ਨੇ, ਜਿੱਥੇ ਇੱਥੇ ਓਵਰਲੋਡ ਨੇ ਟਰਾਂਸਫਾਰਮਰ ਜਾਂ ਵੱਡੇ ਬਿਜਲੀ ਘਰ ਜਿਹੜੇ ਆ ਉੱਥੇ ਹੋਰ ਵੱਡੇ ਟਰਾਂਸਫਾਰਮਰ ਜਿਹੜੇ ਆ ਉਹ ਲਾਉਣੇ ਆ, ਉਹਨਾਂ ਦੀ ਗੱਲ ਕੀਤੀ। ਨਵੀਂ ਬਿਜਲੀ ਘਰ ਬਣਾਉਣ ਦੀ ਗੱਲ ਕੀਤੀ। ਨਵੀਆਂ ਬਿਲਡਿੰਗਾਂ ਜਿਹੜੀਆਂ ਕਿ ਪੁਰਾਣੀਆਂ ਜਿਹੜੀਆਂ ਬਿਲਡਿੰਗਾਂ ਨੇ ਉਹ ਬਹੁਤ ਉਹਨਾਂ ਦੀ ਮਾੜੀ ਹਾਲਤ ਆ। ਉਹ ਕਾਫੀ ਆ ਬਰਸਾਤਾਂ ਦੇ ਦਿਨਾਂ ਦੇ ਵਿੱਚ ਹੀ ਸਾਡੇ ਕਾਫੀ ਗਿਣਤੀ ਦੇ ਵਿੱਚ ਜਿਹੜੇ ਬਿਜਲੀ ਘਰ ਸੀ ਉਹ ਡੈਮੇਜ ਹੋਏ। ਉਹ ਸਾਰੇ ਅਸੀਂ ਦੁਬਾਰਾ ਜਿਹੜੇ ਆ ਬਣਵਾ ਰਹੇ ਆ, ਉਹਨਾਂ ਦੀ ਚਾਰ ਦੀਵਾਰੀ ਕਰ ਰਹੇ ਆ, ਜਿਹੜੇ ਫਰਸ਼ ਟੁੱਟ ਗਏ ਸੀ ਉਹ ਸਾਰੇ ਕਰਵਾ ਰਹੇ ਆ। ਬਹੁਤ ਵੱਡੀ ਤਾਦਾਦ ਦੇ ਵਿੱਚ ਖਾਸ ਕਰਕੇ ਤਰਨਤਾਰਨ ਸਰਕਲ ਦੇ ਵਿੱਚ ਜਿਹੜੀ ਸਾਡੀ ਇੱਕ ਆਰ ਡੀ ਐਸ ਐਸ ਦੀ ਜਿਹੜੀ ਸਕੀਮ ਆਉਂਦੀ ਹੈ, ਉਹਦੇ ਵਿੱਚ ਬਹੁਤ ਅ, ਜਿਹੜੀ ਆ ਕੰਡਕਟਰ ਜਿਹੜਾ ਪੁਰਾਣਾ ਉਹਨੂੰ ਬਦਲ ਰਹੇ ਆ। ਜਿਹੜੇ ਕੋਈ ਪੋਲ ਨੇ, ਖੰਭੇ ਨੇ ਜਾਂ ਟਰਾਂਸਫਾਰਮਰ ਜਿਹੜੇ ਓਵਰਲੋਡ ਹੋ ਗਏ ਆ, ਉਹ ਅਸੀਂ ਸਾਰੇ ਇੱਥੋਂ ਮਤਲਬ ਬਦਲਾਂਗੇ। ਸਪਲਾਈ ਜਿਹੜੀ ਆ ਨਿਰਵਿਘਨ ਜਿਹੜੀ ਚੱਲੂਗੀ ਤੇ ਸਾਡਾ ਅ, ਬਿਜਲੀ ਵਿਭਾਗ, ਸਾਡੇ ਅਫਸਰ ਸਾਰੇ ਇਹ ਵਚਨਬੱਧ ਨੇ ਵੀ ਅਸੀਂ ਆਮ ਲੋਕਾਂ ਨੂੰ ਜਿਹੜੀ ਆ ਸਾਰਿਆਂ ਨੂੰ ਮਤਲਬ ਜਿਹੜੀ ਨਿਰਵਿਘਨ ਜਿਹੜੀ ਸਪਲਾਈ ਦੇਣੀ ਹੈ।
ਤੁਸੀਂ ਖਾਸ ਕੋਈ ਅ, ਕਰਵਾਇਆ ਮਨਜ਼ੂਰੀ ਲਈ ਅ, ਹੋਈ ਹੋਏ ਬਿਲਡਿੰਗ ਵਾਸਤੇ ਜਾਂ ਭਿੱਖੀਵਿੰਡ ਜਾਂ ਬਾਰਡਰ ਏਰੀਆ ਵਾਸਤੇ ਕੋਈ?
ਬਿਲਕੁਲ ਜੀ, ਬਿਲਕੁਲ।
ਹਾਂਜੀ।
ਸਾਡੇ ਅਜਨਾਲਾ ਹਲਕੇ ਦੇ ਵਿੱਚ ਜਸਰਾ ਹੋ ਰਿਹਾ ਜੀ, ਉੱਥੇ ਜਿਹੜੀ ਬਿਲਡਿੰਗ ਸੀ ਉਹ ਥੰਮੀਆਂ ਦੇ ਕੇ ਖਿਲਾਰੀ, ਉਹਦੇ ਵਾਸਤੇ ਇੱਕ ਕਰੋੜ ਰੁਪਈਆ ਮਨਜ਼ੂਰ ਕਰਾਇਆ।
ਹਾਂਜੀ। ਹੂੰ
ਇਸ ਤਰ੍ਹਾਂ ਸਾਡੇ ਵਾਂ ਪਿੰਡ ਜੀ ਆਪਣਾ, ਇਹ ਬਿਲਡਿੰਗ ਨਵੀਂ ਬਣ ਰਹੀ ਆ।
ਹੂੰ।
ਅਮਰਕੋਟ ਦੀ, ਖੇਮਕਰਨ, ਖਾਲੜਾ ਜਿੱਥੇ ਇੱਕ ਬਿਲਡਿੰਗ ਹੈ ਨਹੀਂ, ਉੱਥੇ ਨਵੀਂ ਬਿਲਡਿੰਗ ਦਾ ਜਿਹੜੇ ਅਸੀਂ ਫੰਡ ਮਨਜ਼ੂਰ ਕਰਾ ਲਏ ਆ। ਤੇ ਸੁਰ ਸਿੰਘ ਦੀ ਵੀ ਜਿਹੜੀ ਆ ਇਮਾਰਤ ਜਿਹੜੀ ਆ ਉਹ ਵੀ ਬਹੁਤ ਖਸਤਾ ਹਾਲਤ ਵਿੱਚ ਸੀ, ਉੱਥੇ ਵੀ ਜਿਹੜੀ ਨਵੀਂ ਬਿਲਡਿੰਗ ਦੀ ਸਾਰੀ ਪ੍ਰਪੋਜ਼ਲ ਬਣ ਗਈ ਆ। ਹਲਕਾ ਖੇਮਕਰਨ ਦੇ ਵਿੱਚ ਤਿੰਨ ਜਿਹੜੇ ਬਿਜਲੀ ਘਰ ਨਵੇਂ ਬਣ ਰਹੇ, ਉਹ ਵੀ ਸਾਰੀ ਪ੍ਰਪੋਜ਼ਲ ਬਣ ਗਈ।
ਠੀਕ।